ਫਿਰ ਹੋਰ ਪੰਜਾਬ ਦੇ ਲੋਕ ਕੀ ਕਰਨ, ਜਦੋਂ ਧਰਨਾ ਹੁੰਦਾ ਉੱਥੇ ਕਰ ਦਿੰਦੇ ਆ, ਠੀਕ ਆ, ਵੋਟਾਂ ਪਾਉਣੀਆਂ ਸੀ, ਚਲੋ ਉਹਨਾਂ ਨੇ ਉਹਨਾਂ ਨੂੰ ਵੀ ਜਿਤਾ ਕੇ ਦੇਖ ਲਿਆ। ਕਿੱਥੇ ਗਲਤੀ ਹੁੰਦੀ ਆ? ਲੋਕ ਤਾਂ ਮੇਰੇ ਹਿਸਾਬ ਨਾਲ ਹੱਲਾ ਹੁੱਲਾ ਆਪਦੇ ਹਿਸਾਬ ਨਾਲ ਮਾਰਦੇ ਆ ਜਿੰਨਾ ਕੁ ਵੱਜਦਾ। ਕੀ ਮੰਨ ਲਓ ਕਿੱਥੇ ਇਸ ਸਿਸਟਮ ਦੇ ਵਿੱਚ ਕਿੱਥੇ ਚੂਕ ਆ?
ਗੁਰਪ੍ਰੀਤ, ਇੱਕ ਦੋ ਗੱਲਾਂ ਹੁੰਦੀਆਂ। ਇੱਕ ਹੁੰਦਾ ਤੁਹਾਨੂੰ ਸਮਝ, ਤੁਹਾਨੂੰ ਗਿਆਨ ਤੁਹਾਡਾ ਕਿੰਨਾ ਕੁ ਹੈ। ਇੱਥੇ ਗਿਆਨ ਵੀ ਹਰ ਬੰਦੇ ਨੂੰ ਹੈਗਾ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਨੂੰ ਗਿਆਨ ਆ ਹੀ ਜਾਂਦਾ, ਸਮਝ ਵੀ ਹੈਗੀ ਹੈ, ਉਹਨੂੰ ਪਤਾ ਵੀ ਲੱਗ ਰਿਹਾ ਵੀ ਆਹ ਗਲਤ ਹੋ ਰਿਹਾ, ਆਹ ਬੋਲੀ ਨਾਲ ਹੋ ਰਿਹਾ, ਆਹ ਸਾਡੇ ਪਾਣੀਆਂ ਨਾਲ ਧੱਕਾ ਹੋ ਰਿਹਾ, ਆਹ ਸਾਡੀ ਸਾਡੇ ਆਹ ਹੱਕ ਮਾਰੇ ਜਾ ਰਹੇ ਨੇ, ਇੱਥੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਸਾਰਾ ਬੰਦਿਆਂ ਨੂੰ ਗਿਆਨ ਹੈਗਾ, ਚਾਨਣਾ ਹੈਗਾ। ਇਹ ਗੱਲ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਚਾਨਣਾ ਨਹੀਂ ਹੈਗਾ। ਇੱਕ ਹੁੰਦਾ ਤੁਹਾਡੇ ਕੋਲ ਗਿਆਨ, ਇੱਕ ਹੁੰਦਾ ਤੁਹਾਡੇ ਕੋਲੇ ਤੁਸੀਂ ਮਹਿਸੂਸ ਕੀ ਕਰਦੇ ਹੋ। ਇਹ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਸਮਝ ਹੋਣੀ ਤੇ ਮਹਿਸੂਸ ਕਰਨਾ। ਸਮਝ ਹੈਗੀ ਸਭ ਨੂੰ, ਮਹਿਸੂਸ ਨਹੀਂ ਕਰਦੇ। ਅੰਦਰ ਤੁਹਾਡੀਆਂ ਜਿਹੜਾ ਦਰਦ ਉੱਠਦਾ ਨਾ, ਜਦੋਂ ਬੰਦੇ ਦੀ ਚੀਸ ਨਿਕਲਦੀ ਹੈ ਕਾਲਜੇ ਦੇ ਵਿੱਚੋਂ, ਉਹ ਉਹ ਬੰਦੇ ਨੂੰ ਸਮਝ, ਉਹ ਮਹਿਸੂਸ ਕਰਦਾ ਅੰਦਰੋਂ ਕਿ ਯਾਰ ਆਹ ਮੇਰੀ ਬੋਲੀ ਮਰ ਰਹੀ ਹੈ, ਮੇਰੀ ਮਿੱਟੀ ਖੋਹੀ ਜਾ ਰਹੀ ਹੈ, ਮੇਰੇ ਇਤਿਹਾਸ ਨੂੰ ਮਾਰਿਆ ਜਾ ਰਿਹਾ ਹੈ, ਮੇਰੀ ਸੱਭਿਅਤਾ ਦਾ ਵਜੂਦ ਖਤਮ ਕੀਤਾ ਜਾ ਰਿਹਾ, ਸਾਡੀਆਂ ਆਉਣ ਵਾਲੀਆਂ ਨਸਲਾਂ ਤਬਾਹ ਕੀਤੀਆਂ ਜਾ ਰਹੀਆਂ। ਜਿਹੜਾ ਬੰਦਾ ਨੂੰ ਦਰਦ ਇਹ ਮਹਿਸੂਸ ਕਰਦਾ ਇਹਨਾਂ ਚੀਜ਼ਾਂ ਦਾ ਦਰਦ, ਉਹ ਬੰਦਾ ਉੱਠ ਕੇ ਲੜਦਾ ਵੀ ਆ, ਉਹ ਬੰਦਾ ਕਿਸੇ ਵੀ ਹੱਦ ਤੱਕ ਜਾ ਕੇ ਕੁਰਬਾਨੀ ਦੇਣ ਨੂੰ ਵੀ ਤਿਆਰ ਹੋਊਗਾ, ਚਾਹੇ ਕੱਲ੍ਹ ਨੂੰ ਮਰਨਾ ਪੈ ਜੇ। ਜਿਹੜੇ ਬੰਦੇ ਦਰਦ ਮਹਿਸੂਸ ਕਰਦੇ ਨੇ, ਇੱਥੇ ਸਾਡੇ ਫਰਕ ਬਹੁਤ ਹੈ। ਪਤਾ ਸਭ ਨੂੰ ਹੈ, ਗਿਆਨ ਸਭ ਨੂੰ ਹੈ, ਮਹਿਸੂਸ ਬਹੁਤ ਥੋੜ੍ਹੇ ਲੋਕ ਕਰਦੇ ਆ। ਅਸੀਂ ਅਸਲ ਵਿੱਚ ਨਾ ਉਸ ਤਰੀਕੇ ਦੇ ਨਾਲ ਆਪਣੀ ਧਰਤੀ, ਆਪਣੀ ਮਿੱਟੀ, ਆਪਣੇ ਖਿੱਤੇ ਨਾਲ ਉਵੇਂ ਸਾਡਾ ਮੋਹ ਨਹੀਂ ਰਿਹਾ।
ਜੇ ਆਪਾਂ ਖਿੱਤੇ ਦੀ ਗੱਲ ਕਰੀਏ ਬਾਈ, ਕਿਉਂਕਿ ਚਲੋ ਖੇਤੀ ਤੇ ਹੋ ਗਈ, ਆਪਾਂ ਗੱਲ ਕਰੀਏ ਬੋਲੀ ਤੇ ਹੋ ਗਈ, ਹੁਣ ਹੈਗਾ ਪੰਜਾਬ ਸਰ ਕਰਜ਼ਾ, ਹੈਨਾ? ਪੰਜਾਬ ਲਗਭਗ ਮੈਨੂੰ ਲੱਗਦਾ ਸਭ ਤੋਂ ਆਪਾਂ ਵਿੱਤੀ ਸੰਕਟ ਦੇ ਵਿੱਚ ਬਹੁਤ ਹੈ, ਠੀਕ ਹੈ। ਇਹ ਆਪਾਂ ਕਹੀਏ ਬਾਦਲ ਸਾਹਿਬ ਤੋਂ ਲਾ ਲਓ, ਉਹ ਤੋਂ ਬਾਅਦ ਕੈਪਟਨ ਆ ਗਿਆ, ਹੁਣ ਚਲੋ ਸਤੌਜ ਵਾਲੇ ਮਾਨ ਸਾਹਿਬ ਆ ਗਏ, ਹੈਨਾ। ਇਹ ਲਗਾਤਾਰ ਪਹਿਲਾਂ ਦੀਆਂ ਵੀਡੀਓ ਦੇਖ ਕੇ, ਜਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਦੀਆਂ ਤੇ ਹੁਣ ਦੀਆਂ, ਲਗਾਤਾਰ ਕਰਜ਼ੇ ਤੇ ਕਰਜ਼ਾ ਲਿਆ ਜਾ ਰਿਹਾ, ਇਹਦੇ ਬਾਰੇ ਕਿਵੇਂ ਦੇਖਦੇ ਹੋ?
ਹੁਣ ਗੱਲ ਇਹ ਆ ਜਾਂਦੀ ਗੁਰਪ੍ਰੀਤ, ਤੁਸੀਂ ਦੇਖੋ ਵੀ ਪੰਜ ਸੂਬਿਆਂ 'ਚ ਚੋਣਾਂ ਹੋਈਆਂ। ਹੁਣ ਮਾਨ ਸਾਹਿਬ ਇੱਕ ਗੱਲ ਕਹਿੰਦੇ ਆ, ਹਮੇਸ਼ਾ ਕਹਿੰਦੇ ਆ ਕਿ ਅਸੀਂ ਇੱਕ ਪੈਸਾ ਨਹੀਂ ਪੰਜਾਬ ਦਾ ਇੱਧਰ ਉੱਧਰ ਜਾਣ ਦੇਣਾ, ਅਸੀਂ ਇਹ ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਇਹ ਟੈਕਸ ਦਾ ਇਕੱਠਾ ਹੋਇਆ ਲੋਕਾਂ ਦਾ ਖਜ਼ਾਨੇ 'ਚ ਆਇਆ ਹੋਇਆ ਪੈਸਾ ਅਸੀਂ ਬਰਬਾਦ ਨਹੀਂ ਕਰਨਾ। ਹੁਣ ਹੈਰਾਨੀ ਦੀ ਗੱਲ ਆ, ਛੇ ਸੌ ਕਰੋੜ ਰੁਪਈਆ ਲਾ ਕੇ ਪੰਜਾਬ ਦੇ ਲੋਕਾਂ ਦਾ ਪੈਸਾ ਪੰਜ ਸੂਬਿਆਂ 'ਚ ਰੈਲੀਆਂ ਕਰਕੇ, ਰੋਡ ਮਾਰਚ ਕਰਕੇ, ਸਾਰੇ ਐਮ ਐਲ ਏਆਂ ਦੀਆਂ, ਮੰਤਰੀਆਂ ਦੀਆਂ ਡਿਊਟੀਆਂ, ਪ੍ਰਧਾਨਾਂ ਦੀਆਂ, ਚੇਅਰਮੈਨਾਂ ਦੀਆਂ ਲਾ ਕੇ ਤੁਸੀਂ ਨੋਟਾ ਤੋਂ ਵੀ ਹਾਰ ਗਏ। ਹਾਰ ਗਏ ਇੱਕ ਅੱਡ ਗੱਲ ਹੈ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਸਵਾਲ ਇਹ ਪੈਦਾ ਹੁੰਦਾ ਕਿ ਤੁਸੀਂ ਇਹ ਕਰਜ਼ਾ ਚੱਕ ਕੇ, ਜਿਹੜਾ ਪਿਛਲੇ ਪਰਸੋਂ ਦੀ ਗੱਲ ਆ, ਪਰਸੋਂ R B I Reserve Bank of India ਦੇ ਅੰਕੜੇ ਨੇ, ਨੌ ਸੌ ਤੇ ਇਕਤਾਲੀ ਕਰੋੜ ਦਾ ਕਰਜ਼ਾ ਇਹਨਾਂ ਨੇ ਆਹ ਦੋ ਦਿਨ ਪਹਿਲਾਂ ਫੇਰ ਚੱਕਿਆ। ਯਾਨੀ ਜਿਹੜਾ ਨਵੰਬਰ ਮਹੀਨਾ, ਗਿਆਰ੍ਹਵਾਂ ਮਹੀਨਾ ਲੰਘ ਕੇ ਗਿਆ, ਸਾਢੇ ਚੁਤਾਲੀ ਸੌ ਕਰੋੜ ਰੁਪਈਆ ਇਹਨਾਂ ਨੇ ਇਸ ਮਹੀਨੇ 'ਚ ਕਰਜ਼ਾ ਚੱਕਿਆ। ਇੰਨਾ ਕਰਜ਼ਾ ਚੱਕ ਚੱਕ ਕੇ ਤੁਸੀਂ ਐਡਾਂ ਤੇ ਮਸ਼ਹੂਰੀਆਂ ਤੇ ਖਰਚ ਕਰ ਰਹੇ ਹੋ, ਤੁਸੀਂ ਬਾਹਰਲੇ ਸੂਬੇ ਤੇਲ ਫੂਕ ਰਹੇ ਹੋ, ਜਹਾਜ਼ਾਂ ਨੂੰ ਲਿਜਾ ਰਹੇ ਹੋ, ਕੇਜਰੀਵਾਲ ਨੂੰ ਨਾਲ ਬਿਠਾ ਕੇ ਭਗਵੰਤ ਮਾਨ ਉੱਡਦਾ ਇੱਥੋਂ ਜਾਂਦਾ ਹੈ, ਪ੍ਰਚਾਰ ਕਰਦਾ ਫਿਰਦਾ ਹੈ। ਤੇ ਇਹ ਇਹ ਮੈਂ ਕਹਿੰਦਾ ਇੰਨੇ ਪੈਸੇ ਦੀ ਬਰਬਾਦੀ ਤਾਂ ਕਿਸੇ ਧਰ ਕਿਸੇ ਪਾਰਟੀ ਨੇ ਕੀਤੀ ਨਹੀਂ ਹੋਣੀ।
ਜਿੰਨਾ ਇਹ ਪੈਸੇ ਦੀ ਬਰਬਾਦੀ ਕਰ ਰਹੇ ਆ, ਇਹਦਾ ਹਿਸਾਬ ਕੌਣ ਦੇਊਗਾ ਵੀ ਇਹ ਪੈਸਾ ਜਿਹੜਾ ਇੰਨਾ ਪੈਸਾ ਪਾਣੀ ਵਾਂਗੂ ਵਹਾਇਆ ਜਾ ਰਿਹਾ, ਲੁਟਾਇਆ ਜਾ ਰਿਹਾ ਕੇਜਰੀਵਾਲ ਦੇ ਉੱਤੇ, ਆਪਣੀ ਪਾਰਟੀ ਦੇ ਉੱਤੇ। ਤੁਸੀਂ ਪ੍ਰਚਾਰ ਕਰਨਾ ਪਾਰਟੀ ਫੰਡ ਚੋਂ ਕਰੋ, ਪੰਜਾਬ ਦੇ ਖਜ਼ਾਨੇ ਚੋਂ ਕਿਉਂ? ਕਿਸੇ ਦਾ ਵਿਆਹ ਹੁੰਦਾ ਰੱਬ ਚੱਡੇ ਦਾ ਤਾਂ ਪੰਜਾਬ ਦੇ ਖਜ਼ਾਨੇ ਚੋਂ, ਬੋਰਡ ਲਾਉਣੇ ਆ ਤਾਂ ਪੰਜਾਬ ਦੇ ਖਜ਼ਾਨੇ ਚੋਂ, ਅੱਠ ਸੌ ਕਰੋੜ ਰੁਪਈਆ ਖਰਚਣਾ ਤਾਂ ਪੰਜਾਬ ਦੇ ਖਜ਼ਾਨੇ ਚੋਂ, ਬਾਹਰਲੇ ਸੂਬਿਆਂ ਇਸ਼ਤਿਹਾਰ ਦੇਣੇ ਆ, ਰੈਲੀਆਂ ਕਰਨੀਆਂ ਬਾਹਰਲੇ ਸੂਬਿਆਂ ਤਾਂ ਪੰਜਾਬ ਦਾ ਖਜ਼ਾਨਾ ਵਰਤਿਆ ਜਾਂਦਾ, ਲੁਟਾਇਆ ਜਾਂਦਾ। ਇਹਦਾ ਇਹਦਾ ਜਵਾਬ ਕੌਣ ਦੇਊਗਾ? ਦੂਜੀ ਗੱਲ, ਮਾਨ ਸਾਹਿਬ ਲੋਕਾਂ ਨਾਲ ਜਜ਼ਬਾਤੀ ਤੌਰ ਤੇ ਬਹੁਤ ਤਰੀ ਚੰਗੇ ਤਰੀਕੇ ਨਾਲ ਖੇਡਦੇ ਆ। ਇਹਨੂੰ ਢੰਗ ਜਿਹਾ ਆ ਗਿਆ ਵੀ ਯਾਰ ਲੋਕਾਂ ਦੀ ਨਬਜ਼ ਫੜ ਲਈ ਵੀ ਇਹ ਲੋਕਾਂ ਨੂੰ ਡਰਾ ਡਰੂ ਕੇ ਹਾਈਡਰੋਜਨ ਜੀ ਪਾ ਕੇ ਅੱਖਾਂ 'ਚ ਡਰਾਮਾ ਜਿਹਾ ਕਰ ਲੈਂਦੇ ਆ। ਤੁਸੀਂ ਨਾ ਇੱਕ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇੱਕ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖਿਓ ਮਾਨ ਸਾਹਿਬ ਦੇ ਪੇਜ ਤੇ ਪਈ ਹੈ। ਉਹ ਰੀਲ ਹੈ, ਰੀਲ ਦੇ ਵਿੱਚ ਇੱਕ ਕੁੜੀ ਹੈ ਖਰੜ ਦੇ ਨੇੜੇ ਦੀ, ਪਤਾ ਨਹੀਂ ਸੰਗਾਲਾ, ਪਤਾ ਨਹੀਂ ਕਿਹੜੇ ਪਿੰਡ ਦਾ ਉਹ ਜ਼ਿਕਰ ਕਰਦੀ ਹੈ ਕਿ ਮੈਂ ਉਸ ਪਿੰਡ ਤੋਂ ਆ ਜੀ ਜਿਹੜੇ ਪਿੰਡ ਦੇ ਵਿੱਚ ਪਹਿਲਾਂ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਹੂੰ
ਉਹ ਕਹੋਗੇ ਤਾਂ ਮੈਂ ਚਲਾ ਵੀ ਦੇਣਾ, ਮੇਰੇ ਕੋਲ ਵੀਡੀਓ ਹੈਗੀ ਆ, ਤੁਸੀਂ ਚਲਾ ਵੀ ਦਿਓ ਵਿੱਚ।
ਨਹੀਂ, ਨਾਲ ਨਾਲ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ ਕੁਝ।
ਹਾਂ, ਉਹ ਉਹ ਉਹਦੇ ਵਿੱਚ ਉਹ ਕੁੜੀ ਕਹਿੰਦੀ ਆ ਕਿ ਮੈਨੂੰ ਕੋਈ ਮੇਰੇ ਪਿੰਡ ਤੋਂ ਇਦੋਂ ਪਹਿਲਾਂ ਕੋਈ ਨੌਕਰੀ ਨਹੀਂ ਮਿਲੀ। ਕਹਿਣ ਦਾ ਭਾਵ ਮਾਨ ਸਾਹਿਬ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਂ ਹੀ ਇੱਕ ਇਹੋ ਜਿਹਾ ਬੰਦਾ ਆਇਆ ਜਿਹੜਾ ਨੌਕਰੀਆਂ ਦੇ ਰਿਹਾ ਤੇ ਪਹਿਲਾਂ ਕਿਸੇ ਨੇ ਨੌਕਰੀ ਨਹੀਂ ਦਿੱਤੀ। ਉੱਥੋਂ ਦਾ ਇੱਕ ਪ੍ਰੋਫੈਸਰ ਹੈ ਸ਼ਾਇਦ ਗੁਰਪਾਲ ਸਿੰਘ ਜਾਂ ਹਰਪਾਲ ਸਿੰਘ ਨਾਂ ਦਾ, ਉਹਨੇ ਆ ਕੇ ਸਾਰਾ ਖੁਲਾਸਾ ਕਰਤਾ ਕਿ ਆਹ ਦੇਖੋ ਜੀ ਮੇਰੇ ਪਿੰਡ ਦੇ ਵਿੱਚ ਉਹਦਾ ਇੰਨੀਆਂ ਕੁੜੀਆਂ ਤੇ ਇੰਨੇ ਮੁੰਡੇ ਉਦੋਂ ਪਹਿਲਾਂ ਸਰਕਾਰੀ ਨੌਕਰੀ ਤੇ ਆ।
ਜੀ। ਬਿਲਕੁਲ।
ਇਹ ਇੱਕ ਸਕ੍ਰਿਪਟ ਤਿਆਰ ਕਰਦੇ ਆ, ਕਹਾਣੀ ਲਿਖਦੇ ਆ, ਜਿਹਨੂੰ ਨੌਕਰੀ ਦੇਣੀ ਹੁੰਦੀ ਹੈ ਉਹਨੂੰ ਕਹਿੰਦੇ ਵੀ ਆਹ ਆਹ ਸ਼ਬਦ ਤੂੰ ਸੋ ਇਹ ਗੁਰਪ੍ਰੀਤ ਡਰਾਮਾ ਜਿਹੜਾ ਇਸ ਤਰ੍ਹਾਂ ਕਰਨਾ ਵੀ ਇੱਕ ਕਹਾਣੀ ਲਿਖ ਕੇ ਜਿਹਨੂੰ ਨੌਕਰੀ ਦਿੱਤੀ ਉਹ ਤੋਂ ਐਂ ਬੁਲਾ ਲਿਆ ਵੀ ਤੁਸੀਂ ਮਹਾਨ ਆ, ਤੁਹਾਡੇ ਵਰਗੀਆਂ ਤਾਂ ਨੌਕਰੀਆਂ ਨਹੀਂ ਪਹਿਲਾਂ ਕਿਸੇ ਨੇ ਦਿੱਤੀਆਂ ਹਨਾ।
ਬੋਲਣੇ ਵਾਸਤੇ।
ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਇਹ ਇਹ ਜਿਹੜੇ ਤੁਸੀਂ ਜਜ਼ਬਾਤਾਂ ਨਾਲ ਖੇਡ ਰਹੇ ਆ, ਡਰਾਮੇ ਕਰ ਰਹੇ ਆ, ਲੋਕਾਂ ਨੂੰ ਜਜ਼ਬਾਤੀ ਕਰ ਰਹੇ ਆ, ਰੋਕ ਕੇ ਢੰਗ, ਕਲਾਕਾਰ ਤਾਂ ਹੈਗਾ, ਕਲਾਕਾਰੀ ਤਾਂ ਪਹਿਲਾਂ ਚੰਗੀ ਤਰ੍ਹਾਂ ਜਾਣਦਾ ਵੀ ਕਿਵੇਂ ਇਹ ਲੋਕਾਂ ਨੂੰ ਪਹਿਲਾਂ ਹਸਾਉਂਦਾ ਸੀ, ਰਵਾਉਂਦਾ ਸੀ, ਉਹਦਾ ਸਾਰਾ ਇਹ ਜਾਣਦੇ ਕਿਵੇਂ ਜੁਗਨੂ ਮਸਤ ਮਸਤੀ ਤੇ ਕਿਵੇਂ ਕੁਲਫੀ ਗਰਮ ਹੁੰਦੀ ਸੀ ਹਨਾ।
ਬਿਲਕੁਲ।
ਸੋ ਇਹ ਇਹ ਜਿਹੜੇ ਅੱਜ ਮੈਂ ਇਹਨੂੰ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ ਤੁਸੀਂ ਅੰਕੜਾ ਪੇਸ਼ ਕਰੋਗੇ, ਹੈ ਹਿੰਮਤ ਵੀ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਹੁਣ ਤੱਕ? ਹਰ ਜਦੋਂ ਬੋਰਡ ਲੱਗਦਾ ਕੋਈ, ਹਰ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਬੋਰਡ ਲੱਗਦਾ, ਕਦੇ ਤੀਰਥ ਯਾਤਰਾ ਦਾ ਬੋਰਡ ਲੱਗਦਾ, ਕਦੇ ਕਾਹੇ ਦਾ ਬੋਰਡ ਲੱਗਦਾ, ਤਾਂ ਉਹ ਬੋਰਡ ਦੇ ਉੱਤੇ ਇਹ ਜਿਹੜੀ ਨੌਕਰੀ ਹੈ ਪੰਜ ਸੱਤ ਹਜ਼ਾਰ ਵੱਧ ਜਾਂਦੀ ਹੈ।
ਬਿਲਕੁਲ।
ਪਹਿਲਾਂ ਵੀਹ ਹਜ਼ਾਰ, ਫਿਰ ਪੱਚੀ ਹਜ਼ਾਰ, ਫਿਰ ਤੀਹ ਹਜ਼ਾਰ, ਫਿਰ ਪੈਂਤੀ ਹਜ਼ਾਰ, ਫਿਰ ਪੰਤਾਲੀ ਹਜ਼ਾਰ, ਐਂ ਵੱਧਦੀਆਂ ਨੇ।
ਕਈ ਵਾਰ ਤਾਂ ਲੱਗਦਾ ਮੈਂ ਛਾਪਾ ਖਾਨਾ ਵਾਲਿਆਂ ਨੂੰ ਕਿਹਾ ਵਾ ਜਿੰਨਾ ਮਰਜ਼ੀ ਛਾਪ ਦੇ, ਉਹਦਾ ਕਿਹੜਾ
ਹਾਂ, ਜਿਹੜੇ ਇਹ ਇਹ ਜਿਹੜੀ ਕਹਾਣੀ ਆ, ਇਹ ਡਰਾਮਾ ਕਰਨ ਦੀ ਕਹਾਣੀ ਮੈਂ ਪਹਿਲਾਂ ਵੀ ਦੱਸਿਆ, ਪਹੁੰਚੇ ਲਵੇੜ ਕੇ ਜਾਣ ਦੀ ਡਰਾਮੇ ਕਰਨੇ, ਉਹ ਆਪਾਂ ਹੜ੍ਹਾਂ 'ਚ ਦੇਖਿਆ ਕੋਠੇ ਤੇ ਖੜਾ ਕੇ ਆਪਣੇ ਬੰਦੇ ਤੋਂ ਡਰਾਮੇ ਕਰਨੇ। ਵੋਟਾਂ ਵੇਲੇ ਮੈਂ ਉਦੋਂ ਵੀ ਦੱਸਿਆ ਸੀਗਾ ਵੀ ਕਿਵੇਂ ਆਪਣੇ ਬੰਦੇ ਤੋਂ ਤੁਰੇ ਜਾਂਦੇ ਤੋਂ ਗੱਡੀ ਤੇ ਬੈਠਾ ਸੀਗਾ ਤਾਂ ਮਾਨ ਸਾਹਿਬ ਦੇ ਬਾਜ ਮਰਵਾ ਲਈ ਕਿਸੇ ਮੁੰਡੇ ਤੋਂ, ਉਹਦੇ ਕੋਲ ਖੜ ਗਿਆ ਤੇ ਲੋਕਾਂ ਨੂੰ ਲੱਗਾ ਕਿ ਹਾਂ ਤਾਂ ਬਹੁਤ ਘੈਂਟ ਬੰਦਾ ਖੜ ਕੇ ਲੋਕਾਂ ਦੀਆਂ ਗੱਲਾਂ ਸੁਣਦਾ। ਉਹ ਜਿਵੇਂ ਰੰਧਾਵਾ ਕਹਿੰਦਾ ਹੁੰਦਾ ਵੀ ਡਰਾਮੇ ਦੇ ਇੰਨੇ ਹੋਣਗੇ ਆਉਣ ਵਾਲੇ ਦਿਨਾਂ 'ਚ ਵਾਢੇ 'ਚ ਬੈਠਾ ਹੋਇਆ ਕਰੂਗਾ ਹਾੜੀ ਦੇ, ਹਨਾ, ਵੀ ਆਹ ਦੇਖੋ ਮਾਨ ਸਾਹਿਬ ਕਣਕ ਵੱਢੀ ਜਾਂਦੇ ਆ, ਆਹ ਬਜ਼ੁਰਗਾਂ ਤਾਸ਼ ਖੇਡੀ ਜਾਂਦੇ ਆ। ਇਹ ਡਰਾਮੇ ਚੱਲਣੇ ਆ ਵੀ ਮੈਂ ਸੋਡੇ ਵਰਗਾ, ਮੈਂ ਇੱਥੋਂ ਬੋਲਦਾ, ਮੈਂ ਤਾਂ ਆਮ ਘਰ ਦਾ ਧੀ ਪੁੱਤ ਆ, ਮੈਂ ਗਰੀਬ ਘਰ 'ਚ ਉੱਠ ਕੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਤੂੰ ਗਰੀਬ ਕਿੱਥੇ ਆ?
ਤੂੰ ਤਾਂ ਅਰਬਾਂ ਖਰਬਾਂ ਰੁਪਈਆ ਬਰਬਾਦ ਕਰ ਰਿਹਾ ਪੰਜਾਬ ਦਾ, ਤਬਾਹ ਕਰ ਰਿਹਾ ਪੰਜਾਬ ਨੂੰ। ਸੋ ਇਹ ਇਸ ਲਈ ਗੁਰਪ੍ਰੀਤ, ਇਹ ਜਿਹੜਾ ਹਾਲਾਤ ਬਣ ਰਹੇ ਨੇ। ਹੁਣ ਇੱਕ ਹੋਰ ਗੱਲ ਸੁਣੋ, ਆਮ ਤੌਰ ਤੇ ਇਹ ਇਸੇ ਗੱਲ ਨੂੰ ਲੈ ਕੇ ਕਹਿੰਦਾ ਰਿਹਾ ਨਾ ਵੀ ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ ਉਹ ਐਡਾਂ ਦੇ ਉੱਤੇ ਕਿੰਨਾ ਖਰਚ ਕਰਦੀਆਂ ਨੇ,
ਇਹ ਤਾਂ ਕਹਿੰਦੇ ਬਾਦਲ ਸਾਹਿਬ ਤੋਂ ਜਿਹੜਾ ਘੁੰਡ ਕੱਢਣਾ ਪਿਆ ਕਰੂਗਾ, ਪਤੀਲਿਆਂ ਦੇ ਫੋਟੋ ਲੱਗਿਆ ਕਰੂਗਾ।
ਪਤੀਲਾ ਮਾਂਜਤਾ, ਹਾਂ ਹਨਾ।
ਹਾਂ, ਤੇ ਫਿਰ ਉਹ ਉਹੀ ਗੱਲਾਂ ਤੇ ਫਿਰ ਹੁਣ ਕਾਹਦੇ ਵਾਸਤੇ?
ਮੈਂ ਕਹਿੰਦਾ ਤੁਸੀਂ ਦੇਖੋ, ਇਹ ਝੋਲਿਆਂ ਦੇ ਫੋਟੋ ਛੱਡੋ, ਬਸ ਸਾਰਿਆਂ ਦੇ ਫੋਟੋ ਤਾਂ ਹੁਣ ਦੀ ਆ ਗਈ ਆਪਾਂ ਨੂੰ, ਚਾਰ ਚੁਫੇਰੇ ਮਾਨ ਸਾਹਿਬ ਮਾਨ ਸਾਹਿਬ ਨਜ਼ਰ ਆਉਂਦੇ ਆ। ਤੁਸੀਂ ਦੇਖੋ ਸਕੂਲ ਨਹੀਂ ਛੱਡੇ, ਉਹ ਏਅਰਪੋਰਟ ਜਾ ਕੇ ਦੇਖ ਲਓ, ਅੰਮ੍ਰਿਤਸਰ ਵਾਲਾ ਜਹਾਜ਼ਾਂ ਵਾਲਾ ਅੱਡਾ, ਉਹ ਸਾਰਾ ਭਰਿਆ ਪਿਆ ਮਸ਼ਹੂਰੀਆਂ ਦੇ ਨਾਲ।
ਅੱਛਾ।
ਫਿਰ ਇਹਨਾਂ ਨੇ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਮਾਨ ਸਾਹਿਬ ਦੇ ਪਹਿਲੇ ਪੇਜ ਉੱਤੇ ਮਸ਼ਹੂਰੀ ਹੈ, ਜਾਣੀ ਜਵਾਕ ਵੀ ਜੇ ਦੂਜੀ ਚੌਥੀ ਵਾਲਾ ਕਿਤਾਬ ਖੋਲਦਾ ਤਾਂ ਸਭ ਤੋਂ ਪਹਿਲਾਂ ਮਾਨ ਸਾਹਿਬ ਨਜ਼ਰ ਆਉਂਦੇ ਆ।
ਅੱਛਾ।